ਲੋ ਬਾਈ ਮਿੱਤਰੋ, ਕੀ ਹਾਲ ਚਾਲ ਆ? ਕੀ ਹਾਲ ਆ ਬਾਈ ਜੀ? ਹੋਰ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਆ? ਲਓ ਬਾਈ ਜੀ, ਅੱਜ ਲੱਗੇ ਆ ਛੱਡਣ। ਕੱਲ ਨੂੰ ਨਵੇਂ ਨਵੇਂ ਕੱਢਾਂਗੇ ਤੇ ਅੱਜ ਛੱਡਦੇ ਆ। ਇਹ ਚਾਰ ਚਾਰ ਹੀ ਆ, ਉਹ ਤਾਂ ਘੱਟ ਹੀ ਗਿਆ ਉਹਦਾ ਤਾਂ। ਦੋ ਕਬੂਤਰੀਆਂ, ਦੋ ਹੀ ਕਬੂਤਰ ਆ। ਲਓ ਬਈ ਮਿੱਤਰੋ, ਬਦਾਮ ਬਦੂਮ ਪਾ ਕੇ ਤੇ ਹੋ ਗਏ ਆ ਵਿਹਲੇ। ਉਹ ਰਹਿ ਗਈ ਚੁਗਣ ਵਾਲੀ ਤੇ ਇੱਧਰ ਬੈਠੇ ਬਲਤੇਜ ਸਾਹਿਬ। ਵਾਏ ਸਾਲੀ ਹੌਲੀ ਹੌਲੀ ਚੁਗਦੀ ਆ। ਲੋ ਬਈ ਮਿੱਤਰੋ, ਆ ਆਪਣੇ ਬੰਦੇ ਨੂੰ ਚੜਿਆ ਸੀ ਬੁਖਾਰ ਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਲਓ ਬਾਈ ਜੀ, ਇੱਧਰਲੇ ਪਾਸੇ ਕਬੂਤਰਾਂ ਦੇ ਇਹਨਾਂ ਦੇ ਰੁੱਲਾ ਕਰਕੇ ਕਬੂਤਰ ਗੁੜਕਦੇ ਆ, ਕੋਈ ਨਾ ਕੋਈ ਜੁਗਾੜ ਕਰਦੇ ਆ। ਤੇ ਲਓ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਅੱਜ ਆਪਾਂ ਕਬੂਤਰ ਤਾਂ ਛੱਡਣੇ ਨਹੀਂ, ਅੱਜ ਆਪਾਂ ਆਪਦੇ ਕਾਰੋਬਾਰ ਹੀ ਕਰਨੇ ਆ ਜੋ ਕਰਨੇ ਆ। ਤੇ ਲਓ ਬਾਈ ਜੀ, ਹੁਣ ਆਪਾਂ ਇਹਨਾਂ ਨੂੰ ਇੱਧਰਲੇ ਜਾਲ ਦੇ ਪਾਸੇ ਕੁਛ ਪਾਈਏ ਤੇ ਨਾਲ ਹੀ ਛੱਡ ਕੇ ਪੱਖਾ, ਪੱਖੇ ਦੇ ਵੀ ਸੈੱਲ ਪਵਾਉਣੇ ਆ। ਲਓ ਜੀ, ਪਾਣੀ ਤਾਂ ਨਹੀਂ ਇਹਨਾਂ ਨੂੰ ਦਿੱਤਾ ਤਰ ਤੇ ਪਸ਼ੂ ਹਜੇ ਪੱਠੇ ਖਾਈ ਜਾਂਦੇ। ਪਸ਼ੂ ਕੋਈ ਦਸ ਮਿੰਟ ਅੱਧਾ ਘੰਟਾ ਰੋਕ ਕੇ ਨਵਾ ਦਿਆਂਗੇ ਤੇ ਸ਼ੈਂਪੀ ਨੂੰ ਬੰਨਿਆਂਗੇ ਬਾਹਰ। ਤੇ ਰਾਤ ਨੂੰ ਬਾਈ ਪਾਣੀ ਬਾਹਰ ਕੱਢ ਦਈਦਾ, ਸੁਬਾਹ ਰੱਖ ਦਈਦਾ। ਲਓ ਜੀ ਬਾਈ ਜੀ, ਬਾਈ ਜੱਸੇ ਦਾ ਫੋਨ ਆ ਗਿਆ, ਕਹਿੰਦਾ ਬਾਈ ਇੱਕ ਘੰਟਾ ਮੇਰੇ ਨਾਲ ਲਾਜ਼ਮੀ ਲਵਾ ਕੇ ਜਾ। ਉਹ ਬਿਮਾਰ ਹੋਇਆ ਹੋਇਆ ਤੇ ਤਾਂ ਕਰਕੇ ਫਿਰ ਬਾਈ ਨੇ ਕਿਰਾਇਆ ਲਵਾਇਆ ਸੀਗਾ ਤੇ ਕਿਰਾਇਆ ਲਵਾਇਆ ਸੀ ਤੇ ਉਹ ਵਾਹਣ ਕਿਰਾਇਆ ਕਰੂਇਆ ਲਾ ਕੇ ਤੇ ਮਿੱਟੀ ਚੱਕੀ ਸੀਗੀ, ਉਹਦੇ ਚੋਂ ਕਿਰਾਇਆ ਲੱਗਿਆ ਕੱਲ੍ਹ। ਤੇ ਆਹ ਵੀ ਬੜਾ ਭੈੜਾ ਹੋ ਗਿਆ, ਡਿੱਗਣਾ ਪਈਏ। ਸ਼ਾਬਾਸ਼ ਸ਼ਾਬਾਸ਼, ਹੱਥ 'ਚ ਕੈਮਰਾ ਤੇ ਵਾਹ। ਲਓ ਜੀ, ਆ ਕੇ ਵਾਹਣ ਚ ਉੱਤੋਂ ਦੀ ਟਰੈਕਟਰ ਲੈ ਕੇ ਆਉਂਦਾ, ਸ਼ੂ ਮੰਤਰ ਕਰਕੇ ਲੰਘ ਗਏ ਆਪਾਂ। ਹਾਂ ਵੀ ਬਾਈ, ਹਾਂ ਵਾਹਣ ਚੱਕਿਆ ਸੀਗਾ, ਮਿੱਟੀ ਪਾਈ ਇਹਨਾਂ ਨੇ ਆਪਦੇ ਵਾਹਣ 'ਚ ਹੀ ਚੱਕ ਕੇ ਤੇ ਉਹ ਪਰਲੇ ਵਾਹਣ ਦੇ ਬਰਾਬਰ ਕੀਤਾ। ਲਓ ਜੀ, ਬਾਈ ਦੇ ਮਾਰੀ ਜਾਂਦੇ ਸੀ ਸੁਹਾਗਾ।
ਮਿੱਤਰੋ, ਬਾਕੀ ਸਾਰਿਆਂ ਨੂੰ ਬਦਾਮ ਪਾ ਦੇ, ਇਕੱਲੀ ਰਹਿ ਗਈ ਚੀਨੀ। ਚੀਨੀ ਨੂੰ ਤਿਰਫਲਾ ਜਿਹਾ ਦਿੱਤਾ ਸੀ, ਉਹ ਹਜੇ ਇਹਨੇ ਖਿੱਚੇ ਨਹੀਂ, ਇਹ ਖਿੱਚੂ ਵੀ ਫੇਰ ਬਦਾਮ ਪਾਵਾਂਗੇ। ਤੇ ਬਾਈ ਜੀ ਆਪਾਂ ਬਾਈ ਜੱਸੇ ਦੇ ਥੋੜਾ ਜਿਹਾ ਕੰਮ ਸੀਗਾ, ਬਾਈ ਦੀ ਢੂਈ ਦੁਖਦੀ, ਤਾਂ ਕਰਕੇ ਫਿਰ ਆਪਾਂ ਉੱਧਰ ਗਏ ਸੀ ਸੀਗੇ। ਲਓ ਬਾਈ ਜੀ, ਆ ਵੀ ਇੱਕ ਵਾਲਾ ਕਰਤਾ ਤੇ ਆ ਬਈ ਪੱਠੇ ਪੁੱਠੇ ਵੀ ਭਰਤੇ ਪਾਣੀ ਨਾ, ਤੇ ਇਹਦੀ ਰੌਣੀ ਕਰਕੇ ਜਵਾਰ ਦੀ ਕਰਨੀ ਹੈ ਜੀ। ਤੇ ਸਾਰਾ ਕੰਮ ਸੈਟਿੰਗ ਵੈਟਿੰਗ ਹੋ ਗਿਆ। ਤੇ ਇਹਦੇ 'ਚ ਬਈ ਜਵਾਰ ਵਿਰਲੀ ਉਗਰੀ, ਇਹਦੀ ਰੌਣੀ ਕਰਨੀ ਆ। ਆਹੋ ਸੌਰੀ, ਰੌਣੀ ਤਾਂ ਇਹਦੀ ਕਰਨੀ ਆ ਤੇ ਇਹਦੇ 'ਚ ਬਾਜਰੇ ਦਾ ਛਿੱਟਾ ਦੇਣਾ, ਜਵਾਰ ਵਿਰਲੀ ਆ। ਤੇ ਕੰਮ ਇਧਰੋਂ ਆਪਾਂ ਸੈਟਿੰਗ ਵੈਟਿੰਗ ਜਾਂ ਹੋ ਸ਼ੈਂਪੀ ਆ ਬੈਠੀ। ਬਾਈ ਕਿਸੇ ਕੋਲੇ ਪੈਂਟਰ ਕੁੱਤਾ ਹੋਵੇ ਤਾਂ ਭਰਾ ਬਣ ਕੇ ਦੱਸਿਓ ਯਾਰ, ਕੁੱਤੀ ਭਰਾਉਣੀ ਬਾਈ, ਉਮਰ ਵੀ ਅੱਠ ਨੌ ਸਾਲ ਦੀ ਹੋ ਗਈ ਤੇ ਜਮਾਂ ਨਹੀਂ ਸਵਾਈ। ਤੇ ਜੇ ਕਿਸੇ ਕੋਲ ਕੁੱਤਾ ਹੈਗਾ ਤਾਂ ਬਾਈ ਜ਼ਰੂਰ ਦੱਸਿਓ ਯਾਰ, ਭਰਾ ਲਾਂਗੇ। ਲਓ ਬਾਈ ਮਿੱਤਰੋ, ਹੁਣ ਆਪਾਂ ਦਾਣਾ ਪਾਣੀ ਰੱਖ ਦਈਏ ਜਾਨਵਰਾਂ ਨੂੰ, ਫਿਰ ਪੱਠੇ ਪੁੱਠੇ ਪਾ ਕੇ ਤੇ ਨਹਾਉਣੇ ਧੋਣੇ ਆ। ਬਾਈ ਦੇ ਉਵੇਂ ਹੀ ਕੰਮ ਧੰਦਾ ਕਰਕੇ ਖੇਤ ਤੇ ਉਵੇਂ ਹੀ ਆ ਗਏ ਸੀ। ਲਓ ਬਈ ਮਿੱਤਰੋ, ਦਾਣਾ ਪਾਣੀ ਰੱਖ ਦਈਏ, ਛਤਰੀਆਂ ਲੱਗੀਆਂ ਪੰਗਾਂ ਹੀ ਉਵੇਂ ਆ। ਤੇ ਲਓ ਜੀ, ਇਹ ਵੀ ਕੱਢਣ ਦੀਆਂ ਕਬੂਤਰੀਆਂ ਕੱਢਣ ਨੂੰ ਕੱਢਾਂਗੇ। ਲਓ ਜੀ, ਜੋਤਾਂ ਦਾ ਮਾਪੇ ਪਾਉਂਗਾ ਦਾਣਾ ਪਾਣੀ। ਹਾਂ, ਕੁਤਰੇ ਪਏ ਆ ਪੱਠੇ, ਕੁਤਰੇ ਪਏ ਆ। ਤੇ ਸ਼ੈਂਪੀ ਨੂੰ ਠੰਡਾ ਪਾਣੀ ਪਾਉਣ ਵਾਲਾ ਯਾਰ ਮੈਂ ਪਾਉਣਾ ਇਹਨੂੰ। ਲਓ ਜੀ ਬਾਈ ਜੀ, ਆਵੇ ਨੂੰ ਚੜਿਆ ਵਾ ਬੁਖਾਰ ਤੇ ਉਹਨੂੰ ਬੁਖਾਰ ਤੇ ਲੂਜ ਮੋਸ਼ਨ ਹੋਏ ਪਏ ਆ। ਤੇ ਬਾਈ ਜੀ ਅੱਜ ਆਪਾਂ ਕਬੂਤਰ ਨਹੀਂ ਬਾਹਰ ਕੱਢੇ, ਬਦਾਮ ਬਦੂਮ ਟਾਈਮ ਨਾਲ ਪੈ ਗਏ ਸੀਗੇ। ਤੇ ਬਾਈ ਕੋਈ ਕੰਮ ਨਹੀਂ ਗਾ, ਜਮਾਂ ਵਿਹਲੇ ਆ। ਤੇ ਅੱਜ ਬਾਈ ਦੇ ਖੂਹ ਉੱਥੇ ਮੈਂ ਕਰਾਇਆ, ਸੁਹਾਗਾ ਮਾਰ ਕੇ ਗਿਆ ਸੀ, ਦੋ ਕਿੱਲਿਆਂ ਦੇ ਹਲ ਮਾਰ ਕੇ ਗਿਆ ਸੀ, ਵਾਹਣ ਹੋ ਗਿਆ, ਪਾਣੀ ਪਈ ਜਾਂਦੇ ਜੋ ਬਈ ਉਧਰ ਤੇ ਗਾਂਹ ਜਾ ਕੇ ਦਿਖਾਉਣਾ। ਉਹ ਪਾਣੀ ਕਰਕੇ ਪਈ ਜਾਂਦਾ ਨਾ ਜਿਹੜਾ ਉਹ ਸਾਹਮਣੇ ਦਿਖ ਜਾਂਦਾ ਇਹ। ਬਾਈ ਜੀ ਬਾਈ ਜੀ ਇੱਕ ਆਪਾਂ ਪਸ਼ੂਆਂ ਵਾਸਤੇ ਲਿਆਂਦੀ ਆ ਸਾਬਣ, ਆਪਾਂ ਉਹਦੀ ਮਸ਼ਹੂਰੀ ਤਾਂ ਨਹੀਂ ਕਰਦੇ, ਵੀਡੀਓ ਵਾਡੀਓ ਤਾਂ ਨਹੀਂ, ਮੈਂ ਫੋਟੋ ਫੋਟੋ ਵੀਡੀਓ ਤਾਂ ਨਹੀਂ ਵਿੱਚ ਬਣਾਉਂਦਾ ਉਹਦੀ। ਮੱਖੀ ਮੱਛਰ ਤੋਂ ਆ ਉਹ, ਅੱਜ ਉਹਦਾ ਐਕਸਪੈਰੀਮੈਂਟ ਕਰਕੇ ਵੇਖਾਂਗੇ ਬਾਈ। ਓਕੇ ਆ, ਫਿਰ ਤੜਕੇ ਹੱਥ ਨੇ ਪਸ਼ੂਆਂ ਦੇ ਲਾ ਦਿਆ ਕਰਾਂਗੇ। ਤੇ ਬਾਈ ਜੀ ਇੱਕ ਆਪਣਾ ਮੱਲ ਹੋਇਆ ਪਿਆ ਢਿੱਲਾ, ਇਹਨੂੰ ਲੂਜ ਮੋਸ਼ਨ ਤੇ ਬੁਖਾਰ ਚੜਿਆ ਪਿਆ ਸੀ, ਆ ਬੈਠਾ। ਇਹਨੂੰ ਮੈਂ ਕਿਹਾ ਨਹਾ ਲਾ, ਬੁਖਾਰ ਤਾਂ ਲਹਿ ਗਿਆ ਸੀ। ਮੈਂ ਕਿਹਾ ਨਮਾ ਦਈਏ, ਜਵਾਕ ਦੀ ਸੁਰਤ ਜਿਹੀ ਬੌਂਦਲੀ ਪਈ ਹੋਊ। ਤੇ ਕਹਿੰਦਾ ਨਹੀਂ ਨਹਾਉਣਾ। ਟਾਂਗੀਆਂ ਛਤਰੀਆਂ ਲੱਗੀਆਂ ਪਈਆਂ, ਛਤਰੀਆਂ ਆਪਾਂ ਲਾਉਣੇ ਆ। ਤੇ ਸ਼ੈਂਪੀ ਨੂੰ ਆਪ ਧੁੱਪ ਆਈ ਪਈ ਆ, ਉਹਨੂੰ ਵੀ ਛਾਵੇਂ ਕਰਦੇ ਆ ਯਾਰ। ਮੈਂ ਕਹਿਣਾ ਜੋਤ ਨੂੰ ਇਹਦੀ ਇਹ ਤੋਂ ਬਾਅਦ ਇਹਨੂੰ ਗੁੱਡ ਗੁੱਡ ਕੇ ਮਿਰਚਾਂ, ਬੈਂਗਣੀ, ਪਹਾੜੀ ਮਿਰਚਾਂ ਵਗੈਰਾ ਲਾ ਦਿਆਂਗੇ। ਗਵਾਰੇ ਵਧੀਆ ਉੱਗ ਰਿਹਾ, ਇੱਧਰ ਵੀ ਭਿੰਡੀਆਂ ਹੀ ਵਧੀਆ ਉੱਗ ਰਹੀਆਂ, ਪਰਲੇ ਪਾਸੇ ਭਿੰਡੀਆਂ ਦੇ ਬੂਟੇ ਘੱਟ ਉੱਗ ਰਹੇ ਆ। ਤੇ ਇੱਥੇ ਸਪਰੇਅ ਮਾਰਦੇ ਆ ਸ਼ੱਕਰਗੰਜੀ ਤੇ ਮਿੱਟੀ ਪਾਉਣੇ ਆ ਸ਼ੱਕਰਗੰਦੀ। ਤੇ ਪੱਠੇ ਹੀ ਭਰਤੇ ਸੀ ਅੱਜ ਬੋਹੜ ਨੇ। ਮੈਂ ਤਾਂ ਬਾਈ ਜੱਸੇ ਦਾ ਵਾਹਣ ਵਾਹਣ ਉੱਠ ਗਿਆ ਸੀ, ਬੋਹੜ ਘਰੇ ਸੀ ਬੋਹੜ ਨੂੰ। ਮੈਂ ਕਿਹਾ ਬਾਈ ਬਣ ਕੇ ਯਾਰ ਜੇ ਤੂੰ ਪੱਠਿਆਂ ਨੂੰ ਪਾਣੀ ਛੱਡ ਦੇ, ਕਹਿੰਦਾ ਛੱਡ ਦਿੰਦੇ। ਤੇ ਇਹਦੇ 'ਚ ਬਾਜਰੇ ਦਾ ਛਿੱਟਾ ਦੇਣਾ ਆਪਾਂ। ਲਓ ਬਾਈ ਮਿੱਤਰੋ, ਕੱਲ੍ਹ ਨੂੰ ਆ ਚਾਰੇ ਕਬੂਤਰੀਆਂ ਛੱਡਾਂਗੇ। ਤੇ ਕੱਲ੍ਹ ਨੂੰ ਪਰਸੋਂ ਕਬੂਤਰ ਦੇ ਗੇੜੇ ਆ, ਕਬੂਤਰ ਕੱਲ੍ਹ ਨੂੰ ਨਹੀਂ ਛੱਡਦੇ, ਪਰਸੋਂ ਉਹਦੇ ਗੇੜੇ ਪਵਾਵਾਂਗੇ। ਤੇ ਹੁਣ ਇਹ ਚਾਰ ਕਬੂਤਰੀਆਂ ਕੱਢਦੇ ਆ, ਮੁੜ ਕੇ ਕਬੂਤਰ ਕੁਛ ਹੋਰ ਸਿੱਧੇ ਕਰਾਂਗੇ। ਇਹਦੇ ਚੋਂ ਦੋ ਕਬੂਤਰੀਆਂ ਉਤਲੇ ਖੁੱਡੇ ਚੋਂ ਕੱਢਣੀਆਂ ਤੇ ਇੱਕ ਉਹਦੇ 'ਚ ਰੱਤੀ ਕਬੂਤਰੀ ਫਿਰਦੀ ਉਹ ਥੱਲੜਲੇ ਖੁੱਡੇ 'ਚ, ਇੱਕ ਇਹਦੇ 'ਚ ਉਹ ਮੈਂ ਤੁਹਾਨੂੰ ਕਬੂਤਰੀਆਂ ਵਿਖਾਉਣਾ, ਦੋ ਕਬੂਤਰੀਆਂ ਆਹ ਖੁੱਡੇ 'ਚ ਆ। ਇਹ ਖੁੱਡੇ 'ਚੋਂ ਆਪਾਂ ਕੱਢਣੀਆਂ ਬਾਈ ਜੀ ਦੋ ਕਬੂਤਰੀਆਂ, ਜਿੱਥੋਂ ਤੱਕ ਅੰਦਾਜ਼ਾ ਮੇਰਾ ਸ਼ਾਇਦ ਰੱਤੀ ਦਾ ਮੈਂ ਕੱਲ੍ਹ ਨੂੰ ਹੀ ਕੱਢਾਂ। ਜਿਹੜੀ ਬਾਈ ਆਹ ਰੱਤੀ ਬੈਠੀ ਆ ਨਾ, ਇਹ ਸ਼ਾਇਦ ਕਬੂਤਰ ਕਬੂਤਰੀ ਆ ਸ਼ਾਇਦ, ਪੱਕਾ ਨਹੀਂ। ਤੇ ਇੱਕ ਆਹ ਇਹਨਾਂ ਦੇ ਜੇ ਇਹਦੇ ਖੰਭ ਨਹੀਂ ਪੂਰੇ, ਉਹਦੇ ਖੰਭ ਪੂਰੇ, ਉਹ ਕੱਢਾਂਗੇ। ਤੇ ਲਓ ਬਾਈ ਜੀ, ਤੇ ਬਾਈ ਜੀ ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੱਲ੍ਹ ਨੂੰ ਕਬੂਤਰ ਨਹੀਂ ਛੱਡਣਾ, ਕਿਉਂਕਿ ਕਬੂਤਰ ਦੇ ਪਰਸੋਂ ਆਪਾਂ ਗੇੜੇ ਪਾਉਣੇ ਆ ਤੇ ਸ਼ੋਰ ਨੂੰ ਦਵਾਈ ਦਵਾਉਣ ਜਾਂਦੇ ਆ ਬਾਈ ਹੁਣ ਆਪਾਂ। ਤੇ ਠੀਕ ਆ ਬਾਈ ਜੀ, ਇੱਕ ਨਾ ਮੇਰਾ ਭਰਾ ਬਣੇ ਯਾਰ, ਹਰੇਕ vlog ਦੇ ਵਿੱਚ ਮੈਂ ਮਿਹਨਤ ਕਰਕੇ ਸਾਰੇ ਭਰਾਵਾਂ ਨੂੰ ਆਣਾ ਨਾ, ਮੇਰਾ ਵੀਰ ਜਿਹੜਾ ਵੀ ਵੀਰ vlog ਵੇਂਹਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮੇਰਾ ਵੀਰ ਨਾ ਯਾਰ vlog ਨੂੰ ਵੱਧ ਤੋਂ ਵੱਧ ਵੇਖਿਆ ਕਰੋ ਭਰਾ ਬਣੇ। ਉਹ ਜਵਾਕ ਜੀ ਡਿੱਗੀ ਕੋਲੇ ਕੀ ਕਰਦੇ ਫਿਰਦੇ ਆ ਕੰਜਰ ਦੇ, ਨਹਾਉਂਦੇ ਨਹੁੰਦੇ ਤਾਂ ਨਹੀਂ ਕਿਤੇ ਹੋਰ ਡੁੱਬ ਜਾਣ ਵਿੱਚ, ਆ ਵੀ ਤੁਰਿਆ ਹੁੰਦਾ ਸ਼ੋਰ ਜਿਹਾ। ਤੇ ਚਲੋ ਠੀਕ ਆ ਬਾਈ ਜੀ, ਤੇ ਵੀਰ ਬਣੇ vlog ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ। ਤੇ ਹੁਣ ਆਪਾਂ ਧਾਰ ਕੱਢ ਕੇ ਤੇ ਪਸ਼ੂਆਂ ਦੀ ਉਹ ਲਾਉਣੇ ਆ ਸਾਬਣ ਜੀ ਮੱਖੀ ਮੱਛਰ ਵਾਲੀ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।